ਆਮ ਆਦਮੀ ਪਾਰਟੀ ਇੱਕ ਟੋਟਲੀ ਧਰਮ ਨਿਰਪੱਖ ਪਾਰਟੀ ਹੈ। ਅਸੀਂ ਨਾ ਕੋਈ ਜਾਤ ਪਾਤ ਮੰਨੀਏ, ਨਾ ਕੋਈ ਧਰਮ, ਨਾ ਕੋਈ ਡੇਰਾ, ਨਾ ਕੋਈ ਮੰਦਰ ਮਸਜਿਦ, ਇਹ ਕੰਮ ਸਾਰਾ ਬੀਜੇਪੀ ਦੇ ਨੇ। ਜਿੱਥੋਂ ਤੱਕ ਸਵਾਲ ਮਤਲਬ ਕਿ ਉੱਥੇ ਜਾ ਕੇ ਵੋਟਾਂ ਲੈਣ ਵਾਲਿਆਂ ਦਾ, ਆਪਣੇ ਆਪ ਦੇ ਵਿੱਚ ਪੰਥਕ ਪਾਰਟੀਆਂ ਦੀ ਸਰਕਾਰਾਂ ਕਹਾਣ ਵਾਲੇ ਇਹ ਆ ਪਾਰਟੀਆਂ, ਜਿਹੜੀ ਪੰਥਕ ਪਾਰਟੀ ਕਹਾਉਂਦੀ ਹੁੰਦੀ ਸੀਗੀ ਸਭ ਤੋਂ ਵੱਡੀ, ਉਹ ਜਾ ਕੇ ਮਤਲਬ ਕਿ ਡੇਰਿਆਂ ਦੇ ਵਿੱਚ ਜਾ ਕੇ, ਤੁਹਾਨੂੰ ਪਤਾ ਪਿਛਲੇ ਸਮੇਂ ਦੇ ਵਿੱਚ ਕੀ ਹੁੰਦਾ ਰਿਹਾ, ਬਿਨਾਂ ਮੰਗੀਆਂ ਮਾਫੀਆਂ ਮਿਲਦੀਆਂ ਰਹੀਆਂ ਨੇ, ਗੋਡੇ ਘਸਾਉਂਦੇ ਰਹੇ ਨੇ ਉਹਨਾਂ ਦੇ ਡੇਰਿਆਂ ਤੇ ਜਾ ਕੇ।
ਹੂੰ ਨਹੀਂ, ਦੇਖੋ, ਬਿਆਸ ਵਾਲੇ ਡੇਰੇ ਦੇ ਉੱਤੇ ਤਾਂ ਤੁਹਾਡੇ ਆਮ ਆਦਮੀ ਆਮ ਆਦਮੀ ਦੇਖੋ ਕਰਨਵੀਰ ਜੀ ਕਰਨਵੀਰ ਜੀ ਆਮ ਆਦਮੀ ਪਾਰਟੀ ਦੇ ਵੀ ਡੇਰਾਵਾਦ ਦੇ ਵਿੱਚ, ਜਿਵੇਂ ਡੇਰਾ ਬਿਆਸ ਦੀ ਗੱਲ ਕਰ ਲਈ, ਕੱਲ ਜਦੋਂ ਨਾਭਾ ਦੇ ਵਿਖੇ ਪਹੁੰਚੇ ਸੀ ਜਦੋਂ ਡੇਰਾ ਬਿਆਸ ਮੁਖੀ, ਉਦੋਂ ਤੁਹਾਡੇ ਐਮਐਲਏ ਦੇਵ ਮਾਨ ਹੋਰਾਂ ਦੇ ਵੱਲੋਂ ਉੱਥੇ ਸਵਾਗਤ ਕੀਤਾ ਗਿਆ ਸੀ ਉਹਨਾਂ ਦਾ।
ਗੱਲ ਡੇਰੇ ਤੇ ਜਾਣ ਦੀ ਨਾ ਜਾਣ ਦੀ ਨਹੀਂ ਹੈ, ਲੇਕਿਨ ਕਿਸੇ ਵਿਜ਼ੂਅਲ ਤੌਰ ਤੇ ਕੋਈ ਵੀ ਕਿਤੇ ਆਪਣੀ ਆਸਥਾ ਰੱਖ ਸਕਦਾ ਹੈ। ਧਰਮ ਨਿਰਪੇਖ ਦਾ ਮਤਲਬ ਇਹ ਹੁੰਦਾ ਹੈ ਜੀ ਕੋਈ ਵੀ ਆਪਣੀ ਆਸਥਾ ਜਿੱਥੇ ਮਰਜ਼ੀ ਰੱਖ ਲਵੇ ਤੇ ਸਾਡਾ ਕੋਈ ਦਖਲ ਨਹੀਂ।
ਜੀ।
ਜੇ ਹੁਣ ਦੇਵ ਮਾਨ ਜੀ ਦਾ ਉੱਥੇ ਕੋਈ ਉੱਥੇ ਕੋਈ ਉਹਨਾਂ ਦਾ ਉਹਨਾਂ ਦੀ ਧਾਰਮਿਕ ਭਾਵਨਾਵਾਂ ਉੱਥੇ ਜੁੜਦੀਆਂ ਨੇ, ਕੋਈ ਵੀ ਜੁੜ ਸਕਦਾ ਜੀ, ਬਹੁਤ ਲੱਖਾਂ ਫਾਲੋਅਰਸ ਨੇ ਜੀ, ਸਾਨੂੰ ਕਿਸੇ ਤੋਂ ਕੋਈ ਇਤਰਾਜ਼ ਨਹੀਂ ਹੈਗਾ ਜੀ।
ਹੂੰ ਹੂੰ
ਕਿਉਂਕਿ ਅੱਜ ਤੋਂ ਪਹਿਲਾਂ ਇਤਿਹਾਸ ਦੇ ਵਿੱਚ ਰਾਧਾ ਸੁਆਮੀ ਡੇਰਾ ਸਤਸੰਗ ਬਿਆਸ ਨੇ ਖੁੱਲ੍ਹ ਕੇ ਕਿਸੇ ਵੀ ਸਿਆਸੀ ਧਿਰ ਦੀ ਹਮਾਇਤ ਨਹੀਂ ਕੀਤੀ। ਥੋੜ੍ਹਾ ਜਿਹਾ ਇਹ ਮਲਾਲ ਹੈ, ਇਹ ਸਾਨੂੰ ਗਿਲਾ ਹੈ ਕਿ ਜਿਹੜੇ ਸਾਧੂ ਸੰਤ ਹੁੰਦੇ ਨੇ ਤੇ ਧਾਰਮਿਕ ਲੋਕ ਹੁੰਦੇ ਨੇ, ਧਾਰਮਿਕ ਸੰਤ ਹੁੰਦੇ ਨੇ, ਉਹ ਉਹ ਅਧਿਆਤਮਕਤਾ ਨਾਲ ਜ਼ਿਆਦਾ ਜੁੜੇ ਹੋਏ ਹੁੰਦੇ ਨੇ, ਉਹਨਾਂ ਨੂੰ ਰਿਸ਼ਤੇਦਾਰੀਆਂ ਤੇ ਪਰਿਵਾਰ ਤੋਂ ਨਿਰਲੇਪ ਰਹਿਣਾ ਹੁੰਦਾ। ਸੰਤਾਂ ਮਹਾਤਮਾ ਲਈ ਤਾਂ ਸਾਰੀ ਦੁਨੀਆ ਹੀ ਪਰਿਵਾਰ ਹੈ, ਸਾਰੀ ਦੁਨੀਆ ਹੀ ਉਹਨਾਂ ਲਈ ਆਪਣਾ ਰਿਸ਼ਤੇਦਾਰ ਨੇ।
ਜੀ। ਗਨੀਵ ਕੌਰ ਮਜੀਠੀਆ ਜੇਲ੍ਹ ਦੇ ਬਾਹਰ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਇਹ ਸੱਚ ਦੀ ਜਿੱਤ ਹੋਈ ਹੈ, ਵੀ ਇਹਨਾਂ ਨੇ ਧੱਕਾ ਜਿੰਨਾ ਕਰਨਾ ਸੀ ਓਨਾ ਕਰ ਲਿਆ। ਕਹਿੰਦੇ ਹੁਣ ਮੇਰੇ ਪੰਜ ਸੌ ਚਾਲੀ ਕਰੋੜ ਵਾਪਸ ਕਰੋਗੇ ਜਾਂ ਫਿਰ ਜਿਹੜੇ ਹਜ਼ਾਰ ਏਕੜ ਦੀ ਪਹਾੜਾਂ ਦੇ ਵਿੱਚ ਗੱਲ ਕੀਤੀ ਜਾਂਦੀ ਸੀ ਕਿ ਮੈਨੂੰ ਦਿਖਾਣਗੇ ਕਿੱਥੇ ਨੇ ਉਹ ਸਾਡੇ।
ਜਦੋਂ ਗਨੀਵ ਕੌਰ ਮਜੀਠੀਆ ਜੀ ਪੰਜ ਸੌ ਕਿੱਲਾ ਲੈਣ ਦੀ ਗੱਲ ਕਰਦੇ ਨੇ ਨਾ, ਉਹ ਕਦੇ ਇਹ ਗੱਲ ਨਹੀਂ ਕਰਦੇ ਹੈਗੇ ਕਿ ਜਿਹੜੇ ਉਹਨਾਂ ਦੇ ਘਰ ਵਾਲੇ ਨੇ ਪੰਜਾਬ ਦੇ ਹਜ਼ਾਰਾਂ ਨੌਜਵਾਨ ਨਸ਼ੇ ਦੀ ਲਤ ਲਾ ਕੇ ਮਰਵਾ ਦਿੱਤੇ, ਕਦੇ ਉਹਨਾਂ ਦੇ ਉਹਨਾਂ ਨੇ ਪੁੱਤ ਮੋੜਨ ਦੀ ਗੱਲ ਕੀਤੀ?
ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਸਿਆਸਤ ਜਿੱਥੇ ਭਖਦੀ ਦਿਖਾਈ ਦੇ ਰਹੀ ਹੈ, ਉੱਥੇ ਹੁਣ ਵੱਡੇ ਵੱਡੇ ਲੀਡਰਾਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਭਾਵੇਂ ਡੇਰਾ ਬਿਆਸ ਮੁਖੀ ਦੇ ਮਸਲੇ ਨੂੰ ਲੈ ਕੇ ਮੁੱਖ ਮੰਤਰੀ bhagwant mann ਦੇ ਵੱਲੋਂ ਅੱਜ ਸਵੇਰੇ ਜਿਸ ਤਰ੍ਹਾਂ ਉਹਨਾਂ ਦੇ ਉੱਤੇ ਤੰਜ ਕੱਸਿਆ ਗਿਆ ਜਾਂ ਫਿਰ ਕਹਿ ਲਈਏ ਬਿਆਨ ਜੋ ਦਿੱਤਾ ਗਿਆ ਸੀ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਜਿਸ ਤੋਂ ਬਾਅਦ ਵੱਖੋ ਵੱਖ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਮਾਨ ਸਾਹਿਬ ਨੂੰ ਘੇਰਿਆ ਜਾ ਰਿਹਾ ਤੇ ਰਵਨੀਤ ਬਿੱਟੂ ਹੋਰਾਂ ਦਾ ਵੀ ਬਿਆਨ ਆਉਂਦਾ ਕਿ ਉਹਨਾਂ ਦੇ ਵੱਲੋਂ ਆਪਣੇ ਅਹੁਦੇ ਦੀ ਜਿਹੜੀ ਮਰਿਆਦਾ ਰੱਖਣੀ ਚਾਹੀਦੀ ਹੈ ਤੇ ਗਨੀਵ ਕੌਰ ਮਜੀਠੀਆ ਦੇ ਵੱਲੋਂ ਵੀ ਜੇਲ੍ਹ ਦੇ ਬਾਹਰ ਪਹੁੰਚ ਕੇ ਸਵਾਲ ਖੜੇ ਕੀਤੇ ਗਏ ਨੇ। ਇਸ ਬਾਬਤ ਗੱਲਬਾਤ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਬੁਲਾਰਾ ਕਰਨਵੀਰ ਸਿੰਘ ਕਰਨ ਸਾਡੇ ਨਾਲ ਨੇ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਧੰਨਵਾਦ ਜੀ।
ਜੀ, ਤੇ ਕਰਨਵੀਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੈ ਜਿਹੜਾ, ਜਿਸ ਤਰ੍ਹਾਂ ਅੱਜ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਸਿਆਸੀ ਤੌਰ ਦੇ ਉੱਤੇ ਆਪਾਂ ਦੇਖੀਏ ਤਾਂ ਇਹਦੇ ਉੱਤੇ ਇੱਕ ਦੂਜੇ ਪਾਸੇ ਵਾਰ ਹੋ ਰਹੇ ਨੇ। ਉਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇਸ ਤਰ੍ਹਾਂ ਡੇਰਾ ਬਿਆਸ ਵਾਲੇ ਬਾਬੇ ਦੇ ਉੱਤੇ ਇਸ ਤਰ੍ਹਾਂ ਬਿਆਨ ਨਹੀਂ ਦੇਣਾ ਚਾਹੀਦਾ ਸੀ। ਇਹ ਤੁਸੀਂ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਇਸ ਪ੍ਰਕਿਰਿਆ ਨੂੰ?
ਬੱਲੋ ਬੱਲੋਪੁਰ ਸਾਹਿਬ, ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਜਿੱਥੇ ਤੱਕ ਤੁਸੀਂ ਮੁੱਖ ਮੰਤਰੀ ਸਾਹਿਬ ਦੇ ਬਿਆਨ ਦੀ ਗੱਲ ਕਰ ਰਹੇ ਹੋ, ਤਾਂ ਦੇਖੋ, ਪੰਜਾਬ ਦੇ ਵਿੱਚ ਆਮ ਪੰਜਾਬੀਆਂ ਦੇ ਮਨਾਂ ਦੇ ਵਿੱਚ ਇੱਕ ਮਤਲਬ ਕਿ ਇੱਕ ਗੱਲ ਨੂੰ ਲੈ ਕੇ ਮਲਾਲ ਹੈ ਕਿ ਅਧਿਆਤਮਿਕ ਅਸੀਂ ਸਾਰੇ ਰਾਧਾ ਸੁਆਮੀ ਸਤਸੰਗ ਬਿਆਸ ਨੇ ਜਿਹੜੇ ਉਹਨਾਂ ਦੇ ਮੁਖੀ ਨੇ ਬਾਬਾ ਗੁਰਵਿੰਦਰ ਸਿੰਘ ਜੀ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਕਿਉਂਕਿ ਅੱਜ ਤੋਂ ਪਹਿਲਾਂ ਇਤਿਹਾਸ ਦੇ ਵਿੱਚ ਰਾਧਾ ਸੁਆਮੀ ਡੇਰਾ ਸਤਸੰਗ ਬਿਆਸ ਨੇ ਖੁੱਲ੍ਹ ਕੇ ਕਿਸੇ ਵੀ ਸਿਆਸੀ ਧਿਰ ਦੀ ਹਮਾਇਤ ਨਹੀਂ ਕੀਤੀ ਤੇ ਵੋਟਾਂ ਤੋਂ ਨਿਰਲੇਪ ਤੇ ਸਿਆਸਤ ਤੋਂ ਨਿਰਲੇਪ ਰਹੇ ਨੇ।
ਹੂੰ
ਜਦੋਂ ਬਾਬਾ ਗੁਰਵਿੰਦਰ ਸਿੰਘ ਜੀ ਨੇ ਨਾਭਾ ਜੇਲ੍ਹ ਦੇ ਬਾਹਰ ਇਹ ਬਿਆਨ ਦਿੱਤਾ ਤੇ ਉਹ ਉਹਨਾਂ ਨੇ ਰਿਸ਼ਤੇਦਾਰੀ ਨੂੰ ਬੜਾ ਉਭਾਰ ਕੇ ਕਿਹਾ, ਤੇ ਉੱਥੇ ਸਾਨੂੰ ਥੋੜ੍ਹਾ ਜਿਹਾ ਇਹ ਮਲਾਲ ਹੈ, ਇਹ ਸਾਨੂੰ ਗਿਲਾ ਹੈ ਕਿ ਜਿਹੜੇ ਸਾਧੂ ਸੰਤ ਹੁੰਦੇ ਨੇ ਤੇ ਧਾਰਮਿਕ ਲੋਕ ਹੁੰਦੇ ਨੇ, ਧਾਰਮਿਕ ਸੰਤ ਹੁੰਦੇ ਨੇ, ਉਹ ਉਹ ਅਧਿਆਤਮਕਤਾ ਨਾਲ ਜ਼ਿਆਦਾ ਜੁੜੇ ਹੋਏ ਹੁੰਦੇ ਨੇ।
ਜੀ।
ਉਹਨਾਂ ਨੂੰ ਰਿਸ਼ਤੇਦਾਰੀਆਂ ਤੇ ਪਰਿਵਾਰ ਤੋਂ ਨਿਰਲੇਪ ਰਹਿਣਾ ਹੁੰਦਾ ਹੈ, ਜਿਹਦੀ ਮੈਨੂੰ ਲੱਗਦਾ ਕਿ ਉੱਥੇ ਉਲੰਘਣਾ ਹੋਈ ਹੈ, ਕਿਉਂਕਿ ਸੰਤਾਂ ਮਹਾਤਮਾ ਲਈ ਤਾਂ ਸਾਰੀ ਦੁਨੀਆ ਹੀ ਪਰਿਵਾਰ ਹੈ, ਸਾਰੀ ਦੁਨੀਆ ਹੀ ਉਹਨਾਂ ਲਈ ਆਪਣਾ ਰਿਸ਼ਤੇਦਾਰ ਨੇ।
ਹੂੰ ਜੀ।
ਕਿਸੇ ਇੱਕ ਰਿਸ਼ਤੇਦਾਰੀ ਦੇ ਲਈ ਉਹਨਾਂ ਨੂੰ ਜਦੋਂ ਅਦਾਲਤਾਂ ਅਦਾਲਤੀ ਪ੍ਰਕਿਰਿਆ ਤੇ ਉਹ ਸਵਾਲ ਕਰਦੇ ਨੇ ਤਾਂ ਥੋੜ੍ਹਾ ਜਿਹਾ ਮਲਾਲ ਹੈ ਸਾਨੂੰ।
ਹੂੰ ਜਿਵੇਂ ਹੁਣ ਗਨੀਵ ਕੌਰ ਮਜੀਠੀਆ ਜੇਲ੍ਹ ਦੇ ਬਾਹਰ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਇਹ ਸੱਚ ਦੀ ਜਿੱਤ ਹੋਈ ਹੈ, ਵੀ ਇਹਨਾਂ ਨੇ ਧੱਕਾ ਜਿੰਨਾ ਕਰਨਾ ਸੀ ਓਨਾ ਕਰ ਲਿਆ। ਕਹਿੰਦੇ ਹੁਣ ਮੇਰੇ ਪੰਜ ਸੌ ਚਾਲੀ ਕਰੋੜ ਵਾਪਸ ਕਰੋਗੇ ਜਾਂ ਫਿਰ ਜਿਹੜੇ ਹਜ਼ਾਰ ਏਕੜ ਦੀ ਪਹਾੜਾਂ ਦੇ ਵਿੱਚ ਗੱਲ ਕੀਤੀ ਜਾਂਦੀ ਸੀ ਕਿ ਮੈਨੂੰ ਦਿਖਾਣਗੇ ਕਿੱਥੇ ਨੇ ਉਹ ਸਾਡੇ?
ਮੈਂ ਬੜੇ ਦੁਖੀ ਮਨ ਨਾਲ ਕਹਿ ਰਿਹਾ ਕਿ ਜਦੋਂ ਗਨੀਵ ਕੌਰ ਮਜੀਠੀਆ ਜੀ ਪੰਜ ਸੌ ਕਿੱਲਾ ਲੈਣ ਦੀ ਗੱਲ ਕਰਦੇ ਨੇ ਨਾ, ਉਹ ਕਦੇ ਇਹ ਗੱਲ ਨਹੀਂ ਕਰਦੇ ਹੈਗੇ ਕਿ ਜਿਹੜੇ ਉਹਨਾਂ ਦੇ ਘਰ ਵਾਲੇ ਨੇ ਪੰਜਾਬ ਦੇ ਹਜ਼ਾਰਾਂ ਨੌਜਵਾਨ ਨਸ਼ੇ ਦੀ ਲਤ ਲਾ ਕੇ ਮਰਵਾ ਦਿੱਤੇ, ਕਦੇ ਉਹਨਾਂ ਦੇ ਉਹਨਾਂ ਨੇ ਪੁੱਤ ਮੋੜਨ ਦੀ ਗੱਲ ਕੀਤੀ?
ਹੂੰ ਹੂੰ
ਉਹਨਾਂ ਜਿਹੜੇ ਘਰਾਂ ਦੇ ਵਿੱਚ ਚਿੱਟੇ ਸੱਥਰ ਵਿਛੇ ਸੀਗੇ, ਉਹਨਾਂ ਦੇ ਘਰੇ ਜਾ ਕੇ ਕਦੇ ਦੁੱਖ ਵੰਡਾਉਣ ਦੀ ਗੱਲ ਕੀਤੀ? ਨਹੀਂ ਕੀਤੀ। ਜਿੱਥੋਂ ਤੱਕ ਮਜੀਠੀਆ ਸਾਹਿਬ ਨੂੰ ਬੇਲ ਮਿਲਣ ਦਾ ਮਾਮਲਾ, ਇਹ ਅਦਾਲਤੀ ਪ੍ਰਕਿਰਿਆ, ਬੇਲ ਹਰ ਮਾਮਲੇ ਦੇ ਵਿੱਚ ਮਿਲੀ ਜਾਂਦੀ ਹੁੰਦੀ ਹੈ।
ਜੀ।
ਬੇਲ ਮਿਲੀ ਹੈ, ਬਰੀ ਨਹੀਂ ਹੋਏ ਹੈਗੇ। ਸਾਰਾ ਜਿਹੜਾ ਲੋਅਰ ਕੋਰਟ ਦੇ ਵਿੱਚ ਇਹ ਮਾਮਲਾ ਲੰਬਿਤ ਹੈ ਤੇ ਜਿਹੜੀ ਸਰਕਾਰੀ ਏਜੰਸੀਆਂ ਨੇ ਉਹ ਆਪਣਾ ਪੁਖਤਾ ਸਬੂਤ ਰੱਖਣਗੀਆਂ, ਸਾਰੀ ਪ੍ਰੋਸੀਡਿੰਗ ਹਲੇ ਚੱਲਣੀ ਬਾਕੀ ਹੈ।
ਕੀ ਲੱਗਦਾ ਨਹੀਂ, ਦੇਖੋ ਕਰਮਵੀਰ ਜੀ, ਜਿਸ ਤਰ੍ਹਾਂ ਪੰਜਾਬ ਦੀ ਸਿਆਸਤ ਦੀ ਆਪਾਂ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਉੱਤੇ ਆਪਾਂ ਲਗਾਤਾਰ ਦੇਖਦੇ ਆ ਰਹੇ ਹਾਂ ਤਾਂ ਪੰਜਾਬ ਦੀ ਸਿਆਸਤ ਦੇ ਉੱਤੇ ਡੇਰਾਵਾਦ ਭਾਰੂ ਹੈ। ਦੇਖੋ, ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਦੇ ਉੱਤੇ ਉਹ ਡੇਰਾਵਾਦ ਨਾਲ ਸੰਬੰਧਿਤ ਸੀ ਇੱਕ ਗੱਲਬਾਤ, ਉੱਥੇ ਜੋ ਕੁਝ ਘਟਨਾਕ੍ਰਮ ਵਾਪਰਿਆ, ਉੱਥੇ ਪਾਰਟੀ ਨੂੰ ਕਿਤੇ ਨਾ ਕਿਤੇ ਉਹ ਮਤਲਬ ਸੱਟ ਜ਼ਰੂਰ ਲੱਗੀ ਹੋਊਗੀ ਸਿਆਸੀ ਤੌਰ ਦੇ ਉੱਤੇ, ਜਿਸ ਤਰ੍ਹਾਂ ਤੁਹਾਡੇ ਹੀ ਜਿਹੜੇ ਸਾਥੀ ਨੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ। ਤੇ ਦੂਜੇ ਪਾਸੇ ਹੁਣ ਡੇਰਾ ਬਿਆਸ ਦੇ ਨਾਲ ਸਿੱਧੀ ਟੱਕਰ ਵਾਲੀ ਗੱਲ ਕੀਤੀ ਦੇਖੀ ਜਾਵੇ ਤਾਂ ਕਿਤੇ ਲੱਗਦਾ ਨਹੀਂ ਕਿਤੇ ਸਤਾਈ ਦੇ ਵੱਲ ਜੋ ਕੁਝ ਜੇਕਰ ਇਸੇ ਤਰ੍ਹਾਂ ਹੀ ਬਿਆਨਬਾਜ਼ੀ ਹੁੰਦੀ ਰਹੇਗੀ ਤਾਂ ਡੇਰਾਵਾਦ ਨੂੰ ਆਪਾਂ ਜੇ ਪਾਸੇ ਕਰਾਂਗੇ ਪੰਜਾਬ ਦੀ ਸਿਆਸਤ ਦੇ ਵਿੱਚ ਤਾਂ ਸਰਕਾਰਾਂ ਬਣਾਉਣ ਤੇ ਢਾਉਣ ਦੇ ਵਿੱਚ ਡੇਰਾਵਾਦ ਦਾ ਬਹੁਤ ਵੱਡਾ ਆਧਾਰ ਹੈ। ਕਾਰਨ ਕੀ ਲੱਗਦਾ ਕਿ ਸੱਚਮੁੱਚ ਅੱਜ ਡੇਰਾਵਾਦ ਜਿਹੜਾ ਇੰਨਾ ਤਾਕਤਵਰ ਹੋ ਚੁੱਕਿਆ ਕਿ ਉਹ ਸਮਰੱਥਾ ਰੱਖਦਾ ਵੀ ਹਾਂ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਤੈਅ ਕਰਨੀ ਜਾਂ ਫਿਰ ਆਪਣੇ ਸਮਰਥਕਾਂ ਨੂੰ ਕਿਸ ਢੰਗ ਦੇ ਨਾਲ ਕਹਿਣਾ ਵੀ ਇੱਧਰ ਸਪੋਰਟ ਕਰੋ, ਇਹ ਕੀ ਕੀ ਕੁਝ ਲੱਗਦਾ? ਕਿਉਂਕਿ ਇਹ ਸਿਆਸੀ ਕਿਆਸਰਾਈਆਂ ਨੇ, ਕਹਿੰਦੇ ਵੀ ਆਮ ਆਦਮੀ ਪਾਰਟੀ ਨੇ ਦੇ ਵੱਲੋਂ ਜਿਸ ਤਰ੍ਹਾਂ ਇਹ ਬਿਆਨ ਦਿੱਤਾ ਗਿਆ ਮੁੱਖ ਮੰਤਰੀ bhagwant mann ਦੇ ਵੱਲੋਂ ਬਈ ਇਸ ਦਾ ਸਤਾਈ ਦੇ ਉੱਤੇ ਅਸਰ ਹੋ ਸਕਦਾ ਵੱਡੇ ਪੱਧਰ ਦੇ ਉੱਤੇ।
ਬਲੋਪਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਇਤਫਾਕ ਨਹੀਂ ਰੱਖਦਾ ਕਿ ਕੋਈ ਵੀ ਚਾਹੇ ਡੇਰਾਵਾਦ ਹੋਵੇ, ਚਾਹੇ ਧਰਮ ਹੋਵੇ, ਚਾਹੇ ਜਾਤੀ ਹੋਵੇ, ਇਹਨਾਂ ਚੀਜ਼ਾਂ ਦਾ ਸਿਆਸਤ ਉੱਤੇ ਭਾਰੂ ਇਹ ਰਹਿੰਦੀਆਂ ਨੇ। ਮੈਂ ਇਸ ਚੀਜ਼ ਨਾਲ ਜ਼ਿਆਦਾ ਇਤਫਾਕ ਨਹੀਂ ਰੱਖਦਾ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਇੱਕ ਟੋਟਲੀ ਧਰਮ ਨਿਰਪੱਖ ਪਾਰਟੀ ਹੈ।
ਹੂੰ
ਅਸੀਂ ਨਾ ਕੋਈ ਜਾਤ ਪਾਤ ਮੰਨੀਏ, ਨਾ ਕੋਈ ਧਰਮ, ਨਾ ਕੋਈ ਡੇਰਾ, ਨਾ ਕੋਈ ਮੰਦਰ ਮਸਜਿਦ। ਇਹ ਕੰਮ ਸਾਰਾ ਬੀਜੇਪੀ ਦੇ ਨੇ, ਖੈਰ ਸਾਡੇ ਨਹੀਂ ਹੈਗੇ।
ਜੀ।
ਜਿੱਥੋਂ ਤੱਕ ਸਵਾਲ ਮਤਲਬ ਕਿ ਉੱਥੇ ਜਾ ਕੇ ਵੋਟਾਂ ਲੈਣ ਵਾਲਿਆਂ ਦਾ, ਆਪਣੇ ਆਪ ਦੇ ਵਿੱਚ ਪੰਥਕ ਪਾਰਟੀਆਂ ਦੀ ਸਰਕਾਰਾਂ ਕਹਾਣ ਵਾਲੇ ਇਹ ਆ ਪਾਰਟੀਆਂ, ਜਿਹੜੀ ਪੰਥਕ ਪਾਰਟੀ ਕਹਾਉਂਦੀ ਹੁੰਦੀ ਸੀਗੀ ਸਭ ਤੋਂ ਵੱਡੀ, ਉਹ ਜਾ ਕੇ ਮਤਲਬ ਕਿ ਡੇਰਿਆਂ ਦੇ ਵਿੱਚ ਜਾ ਕੇ, ਤੁਹਾਨੂੰ ਪਤਾ ਪਿਛਲੇ ਸਮੇਂ ਦੇ ਵਿੱਚ ਕੀ ਹੁੰਦਾ ਰਿਹਾ, ਬਿਨਾਂ ਮੰਗੀਆਂ ਮਾਫੀਆਂ ਮਿਲਦੀਆਂ ਰਹੀਆਂ ਨੇ, ਗੋਡੇ ਘਸਾਉਂਦੇ ਰਹੇ ਨੇ ਉਹਨਾਂ ਦੇ ਡੇਰਿਆਂ ਤੇ ਜਾ ਕੇ।
ਹੂੰ
ਤੇ ਅਸ ਸਾਡਾ ਸਾਡਾ ਕੋਈ ਲੀਡਰ ਤੁਸੀਂ ਜਾਂਦੇ ਦੇਖਿਆ?
ਨਹੀਂ, ਦੇਖੋ ਬਿਆਸ ਵਾਲੇ ਡੇਰੇ ਦੇ ਉੱਤੇ ਤਾਂ ਤੁਹਾਡੇ ਆਮ ਆਦਮੀ ਆਮ ਆਦਮੀ ਦੇਖੋ ਕਰਨਵੀਰ ਜੀ ਕਰਨਵੀਰ ਜੀ ਆਮ ਆਦਮੀ ਪਾਰਟੀ ਦੇ ਵੀ ਡੇਰਾਵਾਦ ਦੇ ਵਿੱਚ ਜਿਵੇਂ ਡੇਰਾ ਬਿਆਸ ਦੀ ਗੱਲ ਕਰ ਲਈ, ਕੱਲ ਜਦੋਂ ਨਾਭਾ ਦੇ ਵਿਖੇ ਪਹੁੰਚੇ ਸੀ ਜਦੋਂ ਡੇਰਾ ਬਿਆਸ ਮੁਖੀ, ਉਦੋਂ ਤੁਹਾਡੇ ਐਮ ਐਲ ਏ ਦੇਵ ਮਾਨ ਹੋਰਾਂ ਦੇ ਵੱਲੋਂ ਉੱਥੇ ਸਵਾਗਤ ਕੀਤਾ ਗਿਆ ਸੀ ਉਹਨਾਂ ਦਾ।
ਗੱਲ ਡੇਰੇ ਤੇ ਜਾਣ ਦੀ ਨਾ ਜਾਣ ਦੀ ਨਹੀਂ ਹੈ, ਲੇਕਿਨ ਕਿਸੇ ਇੰਡੀਵਿਜੂਅਲ ਤੌਰ ਤੇ ਕੋਈ ਵੀ ਕਿਤੇ ਆਪਣੀ ਆਸਥਾ ਰੱਖ ਸਕਦਾ ਹੈ। ਧਰਮ ਨਿਰਪੇਖ ਦਾ ਮਤਲਬ ਇਹ ਹੁੰਦਾ ਹੈ ਜੀ ਕੋਈ ਵੀ ਆਪਣੀ ਆਸਥਾ ਜਿੱਥੇ ਮਰਜ਼ੀ ਰੱਖ ਲਵੇ ਤੇ ਸਾਡਾ ਕੋਈ ਦਖਲ ਨਹੀਂ ਹੈ।
ਜੀ।
ਜੇ ਹੁਣ ਦੇਵ ਮਾਨ ਜੀ ਦਾ ਉੱਥੇ ਕੋਈ ਉੱਥੇ ਕੋਈ ਉਹਨਾਂ ਦਾ ਉਹਨਾਂ ਦੀ ਧਾਰਮਿਕ ਭਾਵਨਾਵਾਂ ਉੱਥੇ ਜੁੜਦੀਆਂ ਨੇ, ਕੋਈ ਵੀ ਜੁੜ ਸਕਦਾ ਜੀ, ਬਹੁਤ ਲੱਖਾਂ ਫਾਲੋਅਰਸ ਨੇ ਜੀ, ਸਾਨੂੰ ਕਿਸੇ ਤੋਂ ਕੋਈ ਇਤਰਾਜ਼ ਨਹੀਂ ਹੈਗਾ ਜੀ।
ਹੂੰ ਹੂੰ ਜੀ
ਇਹ ਇੱਕ ਵਿਅਕਤੀਗਤ ਤੌਰ ਤੇ ਫੈਸਲਾ ਹੁੰਦਾ ਹੈ ਕਿ ਬੰਦੇ ਨੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ, ਇਹ ਸਰਕਾਰਾਂ ਜਾਂ ਪਾਰਟੀਆਂ ਤੈਅ ਨਹੀਂ ਕਰਨਗੀਆਂ।
ਜੀ ਤੇ ਬਹੁਤ ਬਹੁਤ ਧੰਨਵਾਦ ਜੀ।
Thank you.